ਬਾਪ ਦਾ।
ਵੀਰੇ, ਮੈਂ ਤਾਂ ਬੋੜਾ ਗੇਟ ਨਹੀਂ।
ਤੇ ਹੁਣ ਤੂੰ ਤਾਂ ਹਾਂ।
ਹੁਣ ਬਾਪ ਦਾ ਨੰਬਰ ਬੋਲ।
ਵੀਰੇ, ਧੱਕਾ ਕਰ ਰਹੇ ਹੋ ਵੀਰੇ ਇਹਦਾ।
ਤੇਰੇ ਬਾਪ ਨੂੰ ਕੀ ਆ? ਕੀ ਨਾਮ ਆ ਤੇਰੇ ਬਾਪ ਦਾ?
ਬੱਗਾ ਹੀ ਇਹਦਾ ਵੀਰੇ, ਧੱਕਾ ਕਰ ਰਹੇ ਹੋ ਵੀਰੇ।
ਇਹ ਧੱਕਾ ਹੈ।
ਸੱਤ ਅ, ਦਸੰਬਰ ਦੀ ਵਾਰਦਾਤ ਹੈਗੀ ਹੈ। ਇਹਦੇ ਵਿੱਚ ਓਮ ਲక్ష్ਮੀ ਨਾਰਾਇਣ ਦਾ ਅ, ਨਾਂ ਦਾ ਵਿਅਕਤੀ ਹੈ, ਜਿਹੜਾ ਮਟੋਰਲਾ ਪਿੰਡ ਦਾ ਰਹਿਣ ਵਾਲਾ ਹੈ। ਉਹ ਹਾਰਲਿਕਸ ਫੈਕਟਰੀ 'ਚ ਕੰਮ ਕਰਦਾ ਤੇ ਉਹ ਆਪਣੀ ਡਿਊਟੀ ਖਤਮ ਕਰਕੇ ਤਕਰੀਬਨ ਨੌ ਸਾਢੇ ਨੌ ਵਜੇ ਜਦੋਂ ਆਪਣੇ ਪਿੰਡ ਵਾਪਸ ਜਾ ਰਿਹਾ ਸੀ, ਤਾਂ ਇਹ ਤਕਰੀਬਨ ਪੰਜ ਨੌਜਵਾਨਾਂ ਨੇ ਇਹ ਜਿਹੜਾ ਇਹਨੂੰ ਘੇਰ ਕੇ ਤੇ ਇਹਦੇ ਤੋਂ ਪਰਸ ਖੋਹ ਲਿਆ ਤੇ ਹੋਰ ਇਹਦੇ ਮੋਬਾਈਲ ਵਗੈਰਾ ਲੁੱਟਣ ਦੀ ਕੋਸ਼ਿਸ਼ ਕੀਤੀ। ਜਿੱਥੇ ਮਤਲਬ ਉੱਥੋਂ ਲੰਘ ਰਹੀ ਪਬਲਿਕ ਨੇ ਇਹਨਾਂ ਨੂੰ ਮਤਲਬ ਦੇਖ ਕੇ ਵੀ ਲੜਾਈ ਝਗੜਾ ਹੋ ਰਿਹਾ, ਰੋਕ ਕੇ ਤੇ ਉੱਥੇ ਉਹਨਾਂ ਨੇ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਜਿਹੜਾ ਮਤਲਬ ਨਾਲੇ ਤਾਂ ਉਹਨੂੰ ਛਡਾਇਆ ਤੇ ਨਾਲੇ ਇਹਨਾਂ ਨੂੰ ਕਾਬੂ ਕਰ ਲਿਆ ਲੋਕਾਂ ਨੇ। ਉਹਦੇ ਵਿੱਚ ਜਦੋਂ ਸਾਡੇ ਏਐਸਆਈ ਜਸਵਿੰਦਰ ਸਿੰਘ, ਚੌਂਕੀ ਇੰਚਾਰਜ ਰੋਟੀ ਪੁਲਾਂ ਨੂੰ ਇਤਲਾਹ ਮਿਲੀ, ਤਾਂ ਇਹਨਾਂ ਨੇ ਇਮੀਡੀਏਟ ਉੱਥੇ ਜਾ ਕੇ ਉਹਦਾ ਬਿਆਨ ਲਿਖ ਕੇ ਕਾਰਵਾਈ ਕੀਤੀ ਤੇ ਅ, ਲੁੱਟ ਖੋਹ ਦਾ ਮੁਕੱਦਮਾ ਦਰਜ ਕਰਤਾ ਤੇ ਉੱਥੇ ਤਿੰਨ ਵਿਅਕਤੀ ਇਹਨਾਂ ਨੇ ਫੜ ਲਏ ਨੇ। ਇਹਨਾਂ ਚੋਂ ਤਿੰਨ ਨੌਜਵਾਨ ਨੇ ਜਿਹੜੇ ਘੁਲਾੜ ਮੰਡੀ ਔੜਾ ਗੇਟ ਦੇ ਰਹਿਣ ਵਾਲੇ ਨੇ ਤੇ ਇਹਦੇ ਟੋਟਲ ਪੰਜ ਵਿਅਕਤੀ ਸੀ। ਤੇ ਹੋਰ ਵੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਜਿਹੜੀਆਂ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਦੁਬਾਰਾ ਅਪਡੇਟ ਕਰਾਂਗੇ। ਤੇ ਤਿੰਨ ਨੌਜਵਾਨ ਫੜ ਲਏ ਨੇ, ਜਿਨ੍ਹਾਂ ਤੋਂ ਜਿਹੜੇ ਪੈਸੇ ਖੋਏ ਸੀ ਪੰਜ ਸੌ ਰੁਪਏ, ਉਹ ਮਿਲ ਗਏ ਹੈਗੇ ਨੇ ਤੇ ਜਿਹੜਾ ਉਹਨਾਂ ਨੇ ਰਾਡਾਂ ਡੰਡੇ ਸੀਗੇ ਉਸ ਵਾਰਦਾਤ ਨੂੰ ਅੰਜਾਮ ਦੇਣ ਲਈ, ਉਹ ਉਹਦੀ ਰਿਕਵਰੀ ਹੋ ਚੁੱਕੀ ਹੈ। ਤੇ ਜਿਹੜੇ ਬਾਕੀ ਰਹਿੰਦੇ ਅਹ, ਹੈਗੇ ਨੇ ਇਹਨਾਂ ਨਾਲ ਦੇ ਸਾਥੀ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਉਮਰ ਕਿੰਨੀ ਹੈ ਤੇ ਕਿਸ ਅ,
ਪਰਪਸ ਲਈ ਕਰਦੇ ਸੀਗੇ ਜੀ?
ਹਾਂ, ਇਹ ਦੇਖੋ, ਪਹਿਲਾਂ ਵੀ ਇਹਨਾਂ ਦੇ ਖਿਲਾਫ ਵਿੱਚੋਂ ਮਤਲਬ ਮੁਕੱਦਮੇ ਦਰਜ ਨੇ ਤੇ ਲੁੱਟਾਂ ਖੋਹਾਂ ਦੇ, ਲੜਾਈ ਝਗੜੇ ਦੇ ਮੁਕੱਦਮੇ ਨੇ। ਉੱਥੋਂ ਕਲੀਅਰ ਹੁੰਦਾ ਵੀ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਵਿਅਕਤੀ ਨੇ ਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕੋਈ ਵਾਰਦਾਤਾਂ ਟਰੇਸ ਹੋਣ ਦੀ ਉਮੀਦ ਹੈਗੀ ਹੈ। ਤੇ ਇਹ ਤਕਰੀਬਨ ਇਹਨਾਂ ਦੀ ਏਜ ਵੀਹ ਪੱਚੀ ਸਾਲ ਦੇ ਆਸ-ਪਾਸ ਹੈਗੀ ਹੈ ਤੇ ਜਿਹੜੇ ਨਾਲ ਇਹਦੇ ਅਜੇ ਸਾਥੀ ਰਹਿੰਦੇ ਨੇ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕੁਝ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਜਿਵੇਂ ਦੱਸਿਆ ਜਾ ਰਿਹਾ ਵੀ ਨਸ਼ੇ ਦੇ ਆਦੀ ਤਾਂ ਹੈ ਨਹੀਂ, ਫਿਰ ਐਸ਼ ਪ੍ਰਸਤੀ ਲਈ ਇਹ ਲੁੱਟਾਂ ਖੋਹਾਂ ਕਰਦੇ।
ਮਤਲਬ ਇਹੀ ਆ ਵੀ ਕਿਉਂਕਿ ਜਿਵੇਂ ਕੋਈ ਕੰਮਕਾਰ ਕਰਦੇ ਨਹੀਂ ਹੈਗੇ, ਵਿਹਲੇ ਨੇ, ਤੇ ਆਪਣਾ ਗੁਜ਼ਾਰਾ ਚਲਾਉਣ ਲਈ, ਆਪਣੀ ਐਸ਼ ਪ੍ਰਸਤੀ ਲਈ ਇਹ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਨੌਜਵਾਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ ਜੋ ਇੱਧਰ ਗਲਤ ਰਸਤਿਆਂ 'ਤੇ ਚੱਲ ਰਹੇ?
ਦੇਖੋ, ਨੌਜਵਾਨਾਂ ਨੂੰ ਬੜਾ ਕਲੀਅਰ ਮੈਸੇਜ ਮੈਂ ਦੇਣਾ ਚਾਹੁੰਦਾ ਵੀ ਉਹਨਾਂ ਨੂੰ ਗੈਰ ਕਾਨੂੰਨੀ ਕੰਮ ਕਰਨ ਲਈ ਬਿਲਕੁਲ ਜਿਹੜਾ ਹੈਗਾ ਉਸ ਪਾਸੇ ਨਹੀਂ ਤੁਰਨਾ ਚਾਹੀਦਾ। ਆਪਣੀ ਮਿਹਨਤ ਨਾਲ ਤੇ ਆਪਣੀ ਲਗਨ ਨਾਲ ਕੰਮ ਕਰਕੇ ਆਪਣੇ ਆਪ ਨੂੰ ਕਾਮਯਾਬ ਕਰਨਾ ਚਾਹੀਦਾ। ਜਿਹੜਾ ਇਸ ਤਰ੍ਹਾਂ ਦਾ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਕੇ ਮਤਲਬ ਉਹ ਗੈਰ ਕਾਨੂੰਨੀ ਕੰਮ ਕਰਦੇ ਨੇ ਜਾਂ ਕਿਸੇ ਨੂੰ ਸੱਟਾਂ ਮਾਰਦੇ ਨੇ, ਉਹ ਜਿਹੜਾ ਹੈਗਾ ਕਾਨੂੰਨੀ ਸ਼ਿਕੰਜੇ ਤੋਂ ਬਚ ਨਹੀਂ ਸਕਣਗੇ। ਇਸ ਲਈ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਹ ਮਾੜੇ ਰਾਹ ਛੱਡ ਕੇ ਆਪਣੇ ਅਸਲ ਰਾਹ ਤੁਰਨ ਤੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ।
ਨਾਮ ਕੀ ਹੈ ਜੀ ਇਹਨਾਂ ਦਾ?
ਕਿਤੇ ਨਾ ਕਿਤੇ ਵੀ ਪੇਰੈਂਟਸ ਵੀ ਜ਼ਿੰਮੇਵਾਰ ਨੇ, ਕਿਉਂ ਪੇਰੈਂਟਸ ਨੂੰ ਪਤਾ ਹੁੰਦਾ ਵੀ ਆਪਣਾ ਬੱਚਾ ਕਿੱਥੇ ਜਾ ਰਿਹਾ।
ਦੇਖੋ, ਇਹ ਗੱਲ ਅਜੇ ਸਾਹਮਣੇ ਨਹੀਂ ਆਈ। ਮਤਲਬ ਜੇ ਪਹਿਲਾਂ ਮੁਕੱਦਮੇ ਦਰਜ ਨੇ ਤਾਂ ਇਹ ਬਿਲਕੁਲ ਕਲੀਅਰ ਹੈ ਵੀ ਉਹਨਾਂ ਦੇ ਮਾਪੇ ਨੂੰ, ਉਹਨਾਂ ਦੇ ਪੇਰੈਂਟਸ ਨੂੰ ਇਸ ਗੱਲ ਦਾ ਇਲਮ ਹੁੰਦਾ ਵੀ ਉਹਨਾਂ ਦੇ ਬੱਚੇ ਗਲਤ ਰਾਹ ਤੇ ਤੁਰੇ ਹੋਏ ਨੇ।
ਨਾਮ ਕੀ ਹੈ ਜੀ ਇਹਨਾਂ ਦਾ?
ਇਹਨਾਂ ਦਾ ਇੱਕ ਅਰਮਾਨ ਹੈਗਾ ਜੀ, ਇੱਕ ਰਾਜਾ ਨਾਂ ਦਾ ਵਿਅਕਤੀ ਹੈਗਾ ਤੇ ਇੱਕ ਜਸ਼ਨਦੀਪ, ਉਹਨੂੰ ਜਸ ਕਹਿੰਦੇ ਨੇ, ਤੇ ਜਿਹੜੇ ਅਜੇ ਗ੍ਰਿਫਤਾਰ ਹੋਣੇ ਬਾਕੀ ਨੇ, ਉਹ ਅਸੀਂ ਕਾਨੂੰਨੀ ਪ੍ਰਕਿਰਿਆ ਕਰਕੇ ਉਹਨਾਂ ਦੇ ਨਾਂ ਅਜੇ ਡਿਸਕਲੋਜ਼ ਨਹੀਂ ਕਰਨੇ।
ਕਿਹੜੀ ਧਾਰਾ ਦੇ ਤਹਿਤ ਕੀਤਾ ਜੀ ਮਾਮਲਾ?
ਇਹਨਾਂ ਦੀ ਲੁੱਟ ਖੋਹ ਦੀ ਵਾਰਦਾਤ ਤਿੰਨ ਸੌ ਉਨਾਸੀ ਬੀ ਵਗੈਰਾ 'ਚ ਪਰਚਾ ਦਰਜ ਹੋਇਆ ਤੇ ਅੱਗੇ ਅਜੇ ਅਸੀਂ ਦੇਖ ਕੇ ਉਹਦੇ 'ਚ ਹੋਰ ਵੀ ਧਾਰਾਵਾਂ ਅਮੈਂਡ ਹੋਣ ਦੀ ਉਮੀਦ ਹੈ।